ਸਰ ਜਿਹੜਾ ਭਾਨਾ ਸਿੱਧੂ ਵਾਲਾ ਮੈਟਰ ਆ ਉਹਦੇ ਬਾਰੇ ਦੱਸਿਓ ਇੱਕ ਸਾਡੇ ਮੁਕਦਮਾ ਦਰਜ ਹੋਇਆ ਸੀ ਐਫਆਈਆ ਨੰਬਰ 54 ਅੰਡਰ ਸੈਕਸ਼ਨ 383 ਆਈਪੀਸੀ ਥਾਣਾ ਡਵੀ ਨੰਬਰ 7 ਦੇ 21 ਤਵੇ ਆਖਰੀ ਇਹਦੇ ਵਿੱਚ ਇੱਕ ਜਿਹੜੀ ਮਦਈ ਆ ਲੇਡੀ ਇੰਦਰਜੀਤ कौर ਇੰਗਰੇਸ਼ਨ ਦਾ ਗਾਉਂ ਕਰਦੀ ਉਹਨੇ ਇੱਕ ਕੰਪਲੇਂਟ ਦਿੱਤੀ ਸੀ ਵੀ ਮੈਨੂੰ ਇਹਨੇ ਫੋਨ ਦੇ ਉੱਤੇ ਐਕਸਟਰਸ਼ਨ ਕੀਤਾ ਤੇ ਜੋ ਕਾਕਾ ਸਿੰਘ ਜਿਹੜੀ ਇਸ ਭਾਨਾ ਸਿੱਧੂ ਸੁਰੂਲ ਦਾ ਰਹਿਣ ਵਾਲਾ ਹੈ ਉਹਦਾ ਨਾਮ ਵੀ ਇਹ ਬਾਰ-ਬਾਰ ਮੈਨੂੰ ਜਿਹੜਾ ਕਾਲਾਂ ਕਰਕੇ ਥੈਟ ਕਰ ਰਿਹਾ ਐ, ਐਕਸਪਲੋਇਟ ਕਰਕੇ ਮੇਰੇ ਤੋਂ ਪੈਸੇ ਮੰਗ ਰਿਹਾ ਤੇ ਜਿਹੜਾ ਇਹਦੇ ਨਾਲ ਮੇਰਾ ਕੋਈ ਲੰਦੇ ਨਹੀਂ ਤੈਨ ਮੇਰੇ ਘਰ ਦੇ ਵੀ ਜਿਹੜਾ ਧਰਨਾ ਵਗੈਰਾ ਲਵਾ ਲਿਆ ਮੇਰੇ ਸਹੁਰਿਆਂ ਦੇ ਪਿੰਡ ਵੀ ਜਿਹੜਾ ਮੈਨੂੰ ਐਕਸਪਲੋਇਟ ਕਰ ਰਿਹਾ ਵੀ ਮੈਂ ਉੱਥੇ ਵੀ ਜਾ ਕੇ ਪਰਾ ਜੂਸ ਕੱਢੂਗਾ ਤੇ ਕਾਫੀ ਜੜੀਆਂ ਨੇ ਮਤਲਬ ਦਸੀਆਂ ਤੇ ਕੁਝ ਰਿਪੋਰਟ ਵੀ ਦਿੱਤੀਆਂ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ 20 ਤਰੀਕ ਨੂੰ ਜਿਹੜਾ ਦਰਜ ਕੀਤਾ ਸੀ ਇਹ ਜਿਹੜਾ ਪਾਕਾ ਸਿੱਧੂ ਜਿਹੜਾ ਇਸ ਪੰਨਾ ਸਿੱਧੂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਸੀ ਥਨੌਲੇ ਤੋਂ ਉਹ ਸਾਡੇ ਕੋਲ 2 ਦਿਨ ਰਿਮਾਨਡ ਤੇ ਜਿਹੜਾ ਅਸੀਂ ਉਹਨੂੰ ਰਿਮਾਨਡ ਹਾਸਿਲ ਕੀਤਾ ਸੀ ਤੇ ਮੈਂ ਇਹਦੇ ਵਿੱਚ ਜਿਹੜਾ মিডিਆ ਤੇ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੇਖੀਆਂ ਵੀ ਇਹਨੂੰ ਦਿਉਰੀ ਨਿਰਮਾਣ ਇਹਨੂੰ ਇੰਟਰਰਮੈਂਟ ਕੀਤਾ ਗਿਆ ਇਹਨੂੰ ਬਰਸਤੇ ਪਾਇਆ ਗਿਆ ਇਹ ਜਿਹੜੀਆਂ ਗੱਲਾਂ ਬਿਲਕੁਲ ਗਲਤ ਹਨ ਜਿਹੜਾ ਅਸੀਂ ਕਾਨੂੰਨ ਦੇ ਮੁਤਾਬਿਕ ਇਹ ਮਦਈ ਦੀ ਜੋ ਐਪਲੀਕੇਸ਼ਨ ਸੀ ਉੱਤੇ ਮਕਦਮਾ ਦਰਜ ਕੀਤਾ ਇਹਨੂੰ ਮਾਨ ਲੋ ਕੋਰਟ ਵਿੱਚ ਪੇਸ਼ ਕੀਤਾ ਦਾ 2 ਦਿਨ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਤੇ ਗ੍ਰਿਫਤਾਰੀ ਸਮੇਂ ਦਾ ਪ੍ਰੋਪਰ ਮੈਡੀਕਲ ਕਰਾਇਆ ਜਿਸ ਦਿਨ ਅਸੀਂ ਜੁਡੀਸ਼ੀਅਲ ਭੇਜਣਾ ਸੀ ਉਸ ਦਿਨ ਦਾ ਫਿਰ ਦੁਬਾਰਾ ਮੈਡੀਕਲ ਕਰਾਇਆ ਤੇ ਇਹਨੂੰ ਜੁਡੀਸ਼ੀਅਲ ਭੇਜਿਆ ਗਿਆ ਤੇ ਜੋ ਕਾਨੂੰਨ ਮੁਤਾਬਕ ਪੁੱਛਗਿਛਣ ਦੀ ਸੀ ਉਹ ਕੀਤੀ ਗਈ ਪਰ ਜਿਹੜੇ ਇਸ ਤਰ੍ਹਾਂ ਦੇ ਐਲੀਗੇਸ਼ਨ ਵੀ ਮੈਨੂੰ ਇੰਟਰਰੋਗੇਟਰੀ ਬਿਲਕੁਲ ਗਲਤ ਆ ਬੇਬੁਨਿਆਦ ਸਰ ਜਿਹੜਾ ਭਾਨਾ ਸਿੱਧੂ ਵਾਲਾ ਮੈਟਰ ਆ ਉਹਦੇ ਬਾਰੇ ਦੱਸਿਓ ਇੱਕ ਸਾਡੇ ਮਕਦਮਾ ਦਰਜ ਹੋਇਆ ਸੀ ਐਫਆਈਰ ਨੰਬਰ 54 ਅੰਡਰ ਸੈਕਸ਼ਨ 383 ਆਈਪੀਸੀ ਥਾਣਾ ਡਵੀ ਨੰਬਰ 7 ਦੇ 20 12 2024 ਇਹਦੇ ਵਿੱਚ ਇੱਕ ਜਿਹੜੀ ਮਦਈ ਹੈ ਲੇਡੀ ਇੰਦਰਜੀਤ ਕੌਰ ਇੰਗਰੇਸ਼ਨ ਦਾ ਗਾਉਂ ਕਰਦੀ ਹੈ ਉਹਨੇ ਇੱਕ ਕੰਪਲੇਂਟ ਦਿੱਤੀ ਸੀ ਵੀ ਮੈਨੂੰ ਇਹਨੇ ਫੋਨ ਦੇ ਉੱਤੇ ਐਕਸਟਰਸ਼ਨ ਕੀਤਾ ਤੇ ਜੋ ਕਾਕਾ ਸਿੰਘ ਏਰੀਆ ਸੁਪਾਨਾ ਸਿੱਧੂ ਸਰੂਰ ਦਾ ਰਹਿਣ ਵਾਲਾ ਉਹਦਾ ਨਾਮ ਵੀ ਇਹ ਬਾਰ-ਬਾਰ ਮੈਨੂੰ ਜਿਹੜਾ ਕਾਲਾਂ ਕਰਕੇ ਥੈਟ ਕਰ ਰਿਹਾ ਐ, ਐਕਸਪਲੋਇਟ ਕਰਕੇ ਮੇਰੇ ਤੋਂ ਪੈਸੇ ਮੰਗ ਰਿਹਾ ਤੇ ਜਿਹੜਾ ਇਹਦੇ ਨਾਲ ਮੇਰਾ ਕੋਈ ਲੰਦੇ ਨਹੀਂ ਤੈਨੇ ਮੇਰੇ ਘਰ ਦੇ ਵੀ ਵੀ ਜਿਹੜਾ ਧਰਨਾ ਵਗੈਰਾ ਲਵਾ ਲਿਆ ਮੇਰੇ ਸਹੁਰਿਆਂ ਦੇ ਪਿੰਡ ਵੀ ਜਿਹੜਾ ਮੈਨੂੰ ਐਕਸਪਲੋਇਟ ਕਰ ਰਿਹਾ ਵੀ ਮੈਂ ਉੱਥੇ ਵੀ ਜਾ ਕੇ ਪਰਾ ਜੂਸ ਕੱਢੂਗਾ ਤੇ ਕਾਫੀ ਜੜੀਆਂ ਨੇ ਮਤਲਬ ਦਸੀਆਂ ਤੇ ਕੁਝ ਰਿਪੋਰਟ ਵੀ ਦਿੱਤੀਆਂ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ 20 ਤਰੀਕ ਨੂੰ ਜਿਹੜਾ ਰਜਿਸਟਰ ਕੀਤਾ ਸੀ ਇਹਦੇ ਵਿੱਚ ਪਾਕਾ ਸਿੱਧੂ ਜਿਹੜਾ ਸਪਨਾ ਸਿੱਧੂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਸੀ ਧਨੋਲੇ ਤੋਂ ਉਹ ਸਾਡੇ ਕੋਲ 2 ਦਿਨ ਰਿਮਾਨਡ ਤੇ ਜਿਹੜਾ ਅਸੀਂ ਉਹ ਰਿਮਾਨਡ ਕਰਕੇ ਕੀਤਾ ਸੀ ਤੇ ਮੈਂ ਇਹਦੇ ਵਿੱਚ ਜਿਹੜਾ মিডিਆ ਤੇ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੇਖੀਆਂ ਵੀ ਇਹਨੂੰ ਡਿਊਰ ਰਿਮਾਨਡ ਇਹਨੂੰ ਇੰਟਾਇਰਮੈਂਟ ਕੀਤਾ ਗਿਆ ਇਹਨੂੰ ਵਰਸ ਤੇ ਪਾਇਆ ਗਿਆ ਇਹ ਜਿਹੜੀਆਂ ਗੱਲਾਂ ਬਿਲਕੁਲ ਗਲਤ ਹਨ ਜਿਹੜਾ ਅਸੀਂ ਕਾਨੂੰਨ ਦੇ ਮੁਤਾਬਿਕ ਇਹ ਮਦਈ ਦੀ ਜੋ ਐਪਲੀਕੇਸ਼ਨ ਸੀ ਉਹ ਤੇ ਮਕਦਮਾ ਦਰਜ ਕੀਤਾ ਇਹਨੂੰ ਮਾਨ ਲੋ ਕੋਰਟ 'ਚ ਪੇਸ਼ ਕੀਤਾ ਦਾ 2 ਦਿਨ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਤੇ ਗ੍ਰਿਫਤਾਰੀ ਸਮੇਂ ਦਾ ਪ੍ਰੋਪਰ ਮੈਡੀਕਲ ਕਰਾਇਆ ਜਿਸ ਨੂੰ ਅਸੀਂ ਜੁਡੀਸ਼ੀਅਲ ਭੇਜਦਾ ਸੀ ਉਸ ਦਿਨ ਦਾ ਫਿਰ ਦੁਬਾਰਾ ਮੈਡੀਕਲ ਕਰਾਇਆ ਤੇ ਇਹਨੂੰ ਜੁਡੀਸ਼ੀਅਲ ਭੇਜਿਆ ਗਿਆ ਤੇ ਜੋ ਕਾਨੂੰਨ ਮੁਤਾਬਕ ਪੁੱਛਗਿਛਣ ਦੀ ਸੀ ਉਹ ਕੀਤੀ ਗਈ ਪਰ ਜਿਹੜੇ ਇਸ ਤਰ੍ਹਾਂ ਦੇ ਐਲੀਗੇਸ਼ਨ ਵੀ ਮੈਨੂੰ ਇੰਟਰਵਿਊ ਤੇ ਬਿਲਕੁਲ ਗਲਤ ਆ ਬੇਬੁਨਿਆਦ ਸਰ ਜਿਹੜਾ ਪੰਨਾ ਸਿੱਧੂ ਵਾਲਾ ਮੈਟਰ ਆ ਉਹਦੇ ਬਾਰੇ ਦੱਸਿਓ ਇੱਕ ਸਾਡੇ ਮੁਕਦਮਾ ਦਾ ਹੋਇਆ ਸੀ ਐਫਆਈਆ ਨੰਬਰ 54 ਅੰਡਰ ਸੈਕਸ਼ਨ 383 ਆਈਪੀਸੀ ਥਾਣਾ ਡਵੀਏ ਨੰਬਰ 7 ਦੇ ਵਿੱਚ 21/02/2024 ਇਹਦੇ ਵਿੱਚ ਇੱਕ ਜਿਹੜੀ ਮਦਈ ਆ ਲੇਡੀ ਇੰਦਰਜੀਤ ਕੌਰ ਇੰਗਰੇਸ਼ਨ ਦਾ ਗਾਉਂ ਕਰਦੀ ਉਹਨੇ ਇੱਕ ਕੰਪਲੇਂਟ ਦਿੱਤੀ ਸੀ ਵੀ ਮੈਨੂੰ ਇਹਨੇ ਫੋਨ ਦੇ ਉੱਤੇ ਐਕਸਟਰਸ਼ਨ ਕੀਤਾ ਤੇ ਜੋ ਕਾਕਾ ਸਿੰਘ ਏਰੀਆ ਸਿੱਧੂ ਸੂਰੂਰ ਦਾ ਰਹਿਣ ਵਾਲਾ ਆ ਉਹਦਾ ਨਾਮ ਵੀ ਇਹ ਵਾਰ-ਵਾਰ ਮੈਨੂੰ ਜਿਹੜਾ ਕਾਲਾਂ ਕਰਕੇ ਥ੍ਰੈਟ ਕਰ ਰਿਹਾ ਐ ਐਕਸਪਲੋਇਟ ਕਰਕੇ ਮੇਰੇ ਤੋਂ ਪੈਸੇ ਮੰਗ ਰਿਹਾ ਤੇ ਜਿਹੜਾ ਇਸ ਨਾਲ ਮੇਰਾ ਕੋਈ ਲੰਦੇ ਨਹੀਂ ਤੇਨੇ ਮੇਰੇ ਘਰ ਦੇ ਵੀ ਜਿਹੜਾ ਧਰਨਾ ਹੋ ਗਿਆ ਲਵਾ ਲਿਆ ਮੇਰੇ ਸਹੁਰਿਆਂ ਦੇ ਪਿੰਡ ਵੀ ਜਿਹੜਾ ਮੈਨੂੰ ਐਕਸਪਲੋਇਟ ਕਰ ਰਿਹਾ ਵੀ ਮੈਂ ਉੱਥੇ ਵੀ ਜਾ ਕੇ ਤਰਾ ਜੂਸ ਕੱਢੂਗਾ ਤੇ ਕਾਫੀ ਜੜੀਆਂ ਨੇ ਮਤਲਬ ਦਸੀਆਂ ਤੇ ਕੁਝ ਰਿਪੋਰਟ ਵੀ ਦਿੱਤੀਆਂ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ 20 ਤਰੀਕ ਨੂੰ ਜਿਹੜਾ ਦਰਜ ਕੀਤਾ ਸੀ ਇਹਦੇ ਵਿੱਚ ਪਾਕਾ ਸਿੱਧੂ ਇਲੀਸਪਾਨਾ ਸਿੱਧੂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਸੀ ਧਨੋਲੇ ਤੋਂ ਉਹ ਸਾਡੇ ਕੋਲ 2 ਦਿਨ ਰਮਾਨ ਤੇ ਜਿਹੜਾ ਅਸੀਂ ਉਹ ਰਮਾਨ ਕਰਤੀ ਸੀ ਤੇ ਮੈਂ ਇਹਦੇ ਵਿੱਚ ਜਿਹੜਾ মিডিਆ ਤੇ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੇਖੀਆਂ ਵੀ ਇਹਨੂੰ ਦਿਉ ਦੇ ਰਮਾਨ ਇਹਨੂੰ ਇੰਟਾਇਰਮੈਂਟ ਕੀਤਾ ਗਿਆ ਇਹਨੂੰ ਵਰਸ ਤੇ ਪਾਇਆ ਗਿਆ ਇਹ ਜਿਹੜੀਆਂ ਗੱਲਾਂ ਬਿਲਕੁਲ ਗਲਤ ਹਨ ਜਿਹੜਾ ਅਸੀਂ ਕਾਨੂੰਨ ਦੇ ਮੁਤਾਬਿਕ ਇਹ ਮਦਈ ਦੀ ਜੋ ਐਪਲੀਕੇਸ਼ਨ ਸੀ ਉਤੇ ਮਕਦਮਾ ਦਰਜ ਕੀਤਾ ਇਹਨੂੰ ਮਾਨ ਲੋ ਕੁੱਟ ਪੇਸ਼ ਕੀਤਾ ਦਾ 2 ਦਿਨ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਤੇ ਗ੍ਰਿਫਤਾਰੀ ਸਮੇਂ ਦਾ ਪ੍ਰੋਪਰ ਮੈਡੀਕਲ ਕਰਾਇਆ ਜਿਸ ਦਿਨ ਅਸੀਂ ਜੁਡੀਸ਼ੀਅਲ ਭੇਜਦਾ ਸੀ ਉਸ ਦਿਨ ਦਾ ਫਿਰ ਦੁਬਾਰਾ ਮੈਡੀਕਲ ਕਰਾਇਆ ਤੇ ਇਹਨੂੰ ਜੁਡੀਸ਼ੀਅਲ ਭੇਜਿਆ ਗਿਆ ਤੇ ਜੋ ਕਾਨੂੰਨ ਮੁਤਾਬਿਕ ਪੁੱਛਗਿਛਣ ਦੀ ਸ਼ੁਰੂ ਕੀਤੀ ਗਈ ਪਰ ਜਿਹੜੇ ਇਸ ਤਰ੍ਹਾਂ ਦੇ ਐਲੀਗੇਸ਼ਨ ਵੀ ਮੈਨੂੰ ਇੰਟਰਵਿਊ ਦੇ ਬਿਲਕੁਲ ਗਲਤ ਆ ਬੇਬੁਨਿਆਦ